ਇਹ ਬਸਨੀਕ ਨੇ ਗਲਵਾਲੀ ਗੇਟ ਤੇ ਉਹਨਾਂ ਨੇ 7 ਤਰੀਕ ਨੂੰ ਆ ਕੇ ਦੱਸਿਆ ਕਿ ਮੈਂ 4 ਤਰੀਕ ਨੂੰ ਭਰੂ ਆਪਣੇ ਪਰਿਵਾਰ ਦੇ ਨਾਲ ਜੰਮੂ ਗਿਆ ਸੀਗਾ ਕਿਸੇ ਨਿੱਜੀ ਕੰਮ ਵਾਸਤੇ ਪਰਿਵਾਰ ਦੇ ਨਾਲ ਤੇ ਜਿਹੜਾ 7 ਤਰੀਕ ਨੂੰ ਵਾਪਸ ਆਇਆ ਤੇ ਆ ਕੇ ਦੇਖਿਆ ਮੇਰੇ ਘਰ ਦੇ ਤਾਲੇ ਟੁੱਟੇ ਸੀਗੇ ਤੇ ਮਾਰੀਆਂ ਉੱਠੀਆਂ ਪਈਆਂ ਸੀ ਉਹਦੇ ਵਿੱਚ ਕਾਫੀ ਸਨਮਾਨ ਜਿਵੇਂ ਸੋਨਾ, ਚਾਂਦੀ, ਕੈਸ਼ ਭਾਵੇਂ ਮਿਸਿੰਗ ਸੀ ਇਹ ਇਹਨਾਂ ਦਾ ਗੋਂਚ ਨਿਕਲੇ ਬੰਦਾ ਜਿਹਨੇ ਚੋਰੀ ਕੀਤੀ ਉੱਥੋਂ मतलब ਉਹਨੂੰ ਪਤਾ ਲੱਗ ਗਿਆ ਸੀ ਕਿ ਘਰੋਂ ਚਲੇ ਗਏ ਨੇ ਇਹਨੇ ਗਲੀ ਦੇ ਵਿੱਚੋਂ ਨਹੀਂ ਮੂਵਮੈਂਟ ਕੀਤੀ ਆਪਣੇ ਕੋਠੇ ਕੋਠੀ ਚੜ੍ਹ ਕੇ ਇੱਕ ਕੋਠਾ ਟੱਪਿਆ ਦੂਜਾ ਕੋਠਾ ਟੱਪਿਆ ਇਹਨਾਂ ਦੇ ਘਰ ਉੱਪਰ ਸੰਨ ਲਾ ਕੇ ਦੇ ਸਮਾਨ ਚੋਰੀ ਕੀਤਾ ਦੇਖੋ ਕਿਹੜਾ ਸ਼ਾਤਰ ਸੀਗਾ ਇਹਨੇ ਇਸ ਸਮਾਨ ਬਚੋਰੀ ਕਰ ਲਿਆ ਤੇ ਆਪਣੇ ਜਿਹੜਾ ਰਿਸ਼ਤੇਦਾਰ ਹੈ ਕਮਲਕਿਸ਼ੋਰ ਉਹ ਪਠਾਨ ਕੋਠ ਰਹਿੰਦਾ ਉਹਦੇ ਕੋਲ ਜਾ ਕੇ ਸਮਾਨ ਰੱਖਤਾ ਤੇ ਕਿਹਣਾ ਚਾਹੁੰਦੇ ਹੋ ਸਰ ਆ ਦੇਖੋ ਜੀ ਆ ਸਾਡੇ ਇਸ ਇਲਾਕੇ ਦੇ ਦਿਲਵਾਲੀ ਗੇਟ ਤੋਂ ਮਿਸਟਰ ਦਲੀਪ ਕੁਮਾਰ ਜੀ ਜਿਹੜੇ ਵਸਨੀਕ ਨੇ ਗਲਵਾਲੀ ਗੇਟ ਦੇ ਉਹਨਾਂ ਨੇ 7 ਤਰੀਕ ਨੂੰ ਆ ਕੇ ਦੱਸਿਆ ਕਿ ਮੈਂ 4 ਤਰੀਕ ਨੂੰ ਘਰੋਂ ਆਪਣੇ ਪਰਿਵਾਰ ਦੇ ਨਾਲ ਜੰਮੂ ਗਿਆ ਸੀਗਾ ਕਿਸੇ ਨਿੱਜੀ ਕੰਮ ਵਾਸਤੇ ਪੂਰੇ ਪਰਿਵਾਰ ਦੇ ਨਾਲ ਤੇ 07 ਤਰੀਕ ਨੂੰ ਵਾਪਸ ਆਇਆ ਤੇ ਆ ਕੇ ਵੇਖਿਆ ਮੇਰੇ ਘਰ ਦੇ ਤਾਲੇ ਟੁੱਟੇ ਸੀਗਾ ਲਮਾਰੀਆਂ ਟੁੱਟੀਆਂ ਪਈਆਂ ਸੀ ਉਹਦੇ ਵਿੱਚੋਂ ਕਾਫੀ ਸਮਾਨ ਜਿਵੇਂ ਸੋਨਾ ਚਾਂਦੀ ਕੈਸ਼ ਕਾਫੀ ਮਿਸਿੰਗ ਸੀਗਾ ਤੋ ਜੋ ਇਸ ਮੰਦ ਵਿੱਚ ਮੁਕਦਮਾ ਦਰਜ ਕੀਤਾ ਗਿਆ ਤੇ ਇਨਸਪੈਕਟਰ ਨੀਰਜ ਜੀ ਨੇ ਮੇਰੇ ਧਿਆਨ ਚ ਲਿਆਂਦਾ ਤੇ ਫਿਰ ਚਲੋ ਅਸੀਂ ਬੈਠ ਕੇ ਇੱਕ ਪਲੈਨਿੰਗ ਕੀਤੀ ਔਰ ਬੜੀ ਮਿਹਨਤ ਨਾਲ ਸਾਡੇ ਐਸਐਚਓ ਸਾਹਿਬ ਨੇ ਇਹਨਾਂ ਦੀ ਟੀਮ ਨੇ ਕੰਮ ਕੀਤਾ ਤੇ ਇੱਕ ਦਿਨ ਬਾਅਦ ਹੀ ਆਪਾਂ ਪ੍ਰਾਪਤੀ ਕੀਤੀ ਜਿਹੜਾ ਦੋਸ਼ੀ ਸੀ ਚੋਰ ਉਹਨੂੰ ਪਕੜ ਲਿਆ ਵਿਕਰਮ ਵਿਕਰਮ ਸਿੰਘ ਨਾਂ ਦਾ ਬੰਦਾ ਸੀਗਾ ਵਿਕਰਮ ਸਿੰਘ ਹਾਂ ਇਹ ਇਹਨਾਂ ਦਾ ਗੋਂਡ ਚੋਂ ਨਿਕਲੇ ਬੰਦਾ ਜਿਹਨੇ ਚੋਰੀ ਕੀਤੀ ਉਪਰੋਂ ਅਸਲ ਮਤਲਬ ਉਹਨੂੰ ਪਤਾ ਲੱਗ ਗਿਆ ਸੀ ਕਿ ਘਰੋਂ ਚਲੇ ਗਏ ਨੇ ਇਹਨੇ ਗਲੀ ਦੇ ਵਿੱਚੋਂ ਨਹੀਂ ਮੂਵਮੈਂਟ ਕੀਤੀ ਆਪਣੀ ਕੋਠੇ ਕੋਠੀ ਚੜ੍ਹ ਕੇ ਇੱਕ ਕੋਠਾ ਟੱਪਿਆ ਦੂਜਾ ਕੋਠਾ ਟੱਪਿਆ ਤੇ ਇਹਨਾਂ ਦੇ ਘਰ ਉੱਪਰ ਸੰਦ ਲਾ ਕੇ ਦੇ ਸਮਾਨ ਚੋਰੀ ਕੀਤਾ ਦੇਖੋ ਕਿੱਡਾ ਸ਼ਾਤਰ ਸੀਗਾ ਇਹਨੇ ਸਮਾਨ ਜਿਹੜਾ ਚੋਰੀ ਕਰ ਲਿਆ ਤੇ ਆਪਣੇ ਜਿਹੜਾ ਰਿਸ਼ਤੇਦਾਰ ਹੈ ਕਮਲਕਿਸ਼ੋਰ ਉਹ ਪਠਾਨ ਕੋਟ ਰੰਦਾ ਉਹਦੇ ਕੋਲ ਜਾ ਕੇ ਸਮਾਨ ਰੱਖਤਾ ਤੇ ਕਰਨ ਨੂੰ ਵਾਪਸ ਆ ਗਿਆ ਜਦੋਂ ਪੁਲਿਸ ਨੇ ਬੜਾ ਮਾਈਨੂਟਲੀ ਚੈੱਕ ਕੀਤਾ ਤੇ ਇਹ ਦੋਸ਼ੀ ਫਿਰ ਕਾਬੂ ਆਇਆ ਸਾਡੇ ਕਿ ਸਾਡੇ ਕੋਲੋਂ ਆ ਕੇ ਮੰਨਿਆ ਕਿ ਵੀ ਵਾਕੀ ਮੈਂ ਚੋਰੀ ਕੀਤੀ ਹੈ ਇਹਨਾਂ ਨੇ ਫਿਰ ਪਠਾਨਕੋਟ ਜਾ ਕੇ ਸਾਰੀ ਦੀ ਸਾਰੀ ਸਮਾਨ ਦੀ ਰਿਕਵਰੀ ਕਰਾਈ ਸਾਰਾ ਸੋਨਾ ਮਿਲ ਗਿਆ ਦੇਖੋ 1% ਵੀ ਸੋਨਾ ਨਹੀਂ ਘਟਿਆ ਸਾਰੀ ਸਾਰੀ ਚਾਂਦੀ ਮਿਲ ਗਈ ਕੈਸ਼ 1 ਲੱਖ ਹਜ਼ਾਰ ਰੁਪਏ ਸੀਗਾ ਜਿਹਦੇ ਚ 50-60 ਹਜ਼ਾਰ ਰੁਪਏ ਸਾਨੂੰ ਕੈਸ਼ ਪਰਪਰ ਹੋ ਗਿਆ ਕਿਉਂਕਿ ਇਹਨਾਂ ਨੇ ਕੁਝ ਖਰਚ ਕਰਿਆ ਸੀ ਆਪੋ ਦੇ ਵਿੱਚ ਖਰਚ ਲਿਆ ਤੁਹਾਨੂੰ ਪਤਾ ਜਿਹੜਾ ਚੋਰੀ ਦਾ ਸਮਾਨ ਕੋਈ ਹੁੰਦਾ ਤੇ ਫਿਰ ਖਰਚ ਕੁਛ ਲੈਂਦੇ ਆ ਖੈਰ ਇਹ ਵਾਰਦਾਤ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਇੰਸਟੀਚੂਟ ਇੰਸਪੈਕਟਰ ਨੀਰੇਜ ਜੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਹਕ ਲਾਲ ਦੀ ਕਮਾਈ ਜਿਹੜੇ ਵਿਚਾਰੇ ਗਰੀਬ ਪਰਿਵਾਰ ਦੀ ਸੀ ਉਹਨਾਂ ਦੀ ਪੂਰੀ ਦੀ ਪੂਰੀ ਰਿਕਵਰੀ ਕੀਤੀ ਸਰ ਕਿੰਨੀ ਚਾਂਦੀ ਹੈ ਤੇ ਕਿੰਨਾ ਸੋਨਾ ਸੀ ਦੇਖੋ ਇਹਦੇ ਵਿੱਚ ਦੋ ਜਿਹੜਾ ਸੋਨਾ ਸੀਗਾ ਉਹਦੇ ਵਿੱਚ ਇੱਕ ਸੈੱਟ ਸੀਗਾ ਕੰਨਾਂ ਦੀਆਂ ਹੱਥ ਦੀਆਂ ਮੰਦਰੀਆਂ ਇਅਰਿੰਗਸ ਵਗੈਰਾ ਕਾਫੀ ਸਮਾਨ ਸੀ ਨਾਲ ਚੇਨ ਸੀ ਕਿ ਸੋਨੇ ਦੀ ਇਹ ਸੀ ਪਲੱਸ ਚਾਂਦੀ ਦੇ ਵਿੱਚ ਜਿਹੜੇ ਹਾਰ ਸੀਗੇ ਜਿਹੜੀ ਲੰਬੀ ਦੀ ਲੰਬੀ ਗੁੱਤ ਹੁੰਦੀ ਹੈ ਉਹ ਹੈ ਮਤਲਬ ਕਾਫੀ ਚਾਂਦੀ ਸੀਗੀ ਔਰ ਕੈਸ਼ ਵੀ ਸਾਰਾ ਬਰਬਾਦ ਹੋ ਗਿਆ ਸਰ ਜੀ ਕਹਿਆ ਕਿ ਇਹ ਦੂਸੀ ਚੋਰ ਹੈ ਉਹਦੇ ਤੇ ਪਹਿਲਾਂ ਵੀ ਕੋਈ ਅਦਰਾਤੇ ਮਾਮਲਾ ਹੈਗਾ ਜਾਂ ਕੋਈ ਨਹੀਂ ਉਹਦੇ ਤੇ ਖਿਲਾਫ ਹਲੇ ਕੋਈ ਅਪਰਾਧਿਕ ਮਾਮਲਾ ਨਹੀਂ ਹੈ ਲੇਕਿਨ ਅਸੀਂ ਪੂਰੇ ਪੰਜਾਬ ਤੋਂ ਪੂਰੇ ਮਸਲਤ ਪਤਾ ਕਰ ਰਹੇ ਹਾਂ ਕਿ ਹੋਰ ਕਿਹੜੇ-ਕਿਹੜੇ ਥਾਣੇ ਤੇ ਉਹਦੇ ਖਿਲਾਫ ਮਾਮਲਾ ਦਰਜ ਹੈ ਬੈਕਗ੍ਰਾਉਂਡ ਕੀ ਸਰੋਗ ਬੈਕਗ੍ਰਾਉਂਡ ਕੁਛ ਨਹੀਂ ਜੀ ਉਹ ਲੇਬਰਦਾਰ ਕੰਮ ਕਰਦਾ ਇੱਕ ਨਾ ਦਾ ਗਰੀਬ ਪਰਿਵਾਰ ਹੈ ਬਸ ਜਲਦੀ ਅਮੀਰ ਬਣਨ ਦੀ ਖੁਆਇਸ਼ ਤੋਂ ਪਤਾ ਹੈ ਲੋਕਾਂ ਨੂੰ ਲੱਗਦੀ ਹੈ ਉਹਦਾ ਦੀ ਅਮੀਰੀ ਦੀ ਖੁਆਇਸ਼ ਕੰਮਜਾਬੀ ਸਮਝੇ ਪੁਲਿਸ ਦੀ ਇੱਕ ਦਿਨ ਦੇ ਚੋਰੀ ਚੋਪਦੀ ਫੜਿਆ ਦਾ ਦੇਖੋ ਬੋਲੋਸ ਬਿਲਕੁਲ ਬਬਾ ਪਾਰ ਹੋ ਕੇ ਤੁਸੀਂ ਪਿਛਲੇ ਇੱਕ ਹਫਤੇ ਦੇ ਵਿੱਚ ਚੌਥੀ ਵਾਰੀ ਮੇਰੇ ਕੋਲ ਆ ਗਏ ਹੋ ਪ੍ਰੈਸ ਕਾਨਫਰੰਸ ਵਾਸਤੇ ਬੜੀ ਮਿਹਨਤ ਨਾਲ ਮੈਂ ਤੇ ਮੇਰੀ ਟੀਮ ਸਾਡੇ ਕੰਮ ਕਰ ਰਹੇ ਹਾਂ ਸਾਗਰਪ੍ਰੀਤ ਸਿੰਘ ਬੋਲੋਸ ਸਾਡੇ ਸਾਡੇ ਸੀਪੀ ਸਾਹਿਬ ਨੇ ਉਹਨਾਂ ਦੇ ਨਮਾਈਓ ਠੀਕ ਉਹਨਾਂ ਦੀਆਂ ਨੀਤੀਆਂ ਪਲੈਨਿੰਗ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਆ ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਔਰ ਹਰ ਪਾਸੇ ਅੱਛੀ ਕਾਮੇ ਮਿਲ ਰਹੀ ਹੈ ਨਸ਼ਾ ਪਤਾ ਵੀ ਕਰਦਾ ਸਰ ਨਹੀਂ ਨਸ਼ਾ ਨਹੀਂ ਕਰਦਾ